ਚਮਕੀਲਾ ਸਾਹਿਬ ਦੀ ਗੱਡੀ ਇੱਥੇ ਆ ਕੇ ਰੁਕਦੀ ਆ, ਤੁਸੀਂ ਉੱਥੋਂ ਤੁਰ ਕੇ ਆਉਂਦੇ ਹੋ। ਜਦੋਂ ਤੁਸੀਂ ਉੱਥੋਂ ਤੁਰ ਕੇ ਆਏ, ਚਮਕੀਲਾ ਸਾਹਿਬ ਦੀ ਗੱਡੀ ਇੱਥੇ ਆ ਕੇ ਰੁਕੀ, ਉੱਥੋਂ ਜੋ ਤੁਸੀਂ ਅੱਖੀਂ ਦੇਖਿਆ, ਜੋ ਚੀਜ਼ ਅੱਖੀਂ ਦੇਖੀ, ਉੱਥੋਂ ਲੈ ਕੇ ਇੱਥੇ ਤੱਕ ਦੀ ਜੋ ਜੋ ਵਾਰਦਾਤ ਹੋਈ, ਸਾਨੂੰ ਪੂਰੀ ਇੱਕ ਸਟੋਰੀ ਵਾਂਗੂ ਸੁਣਾਓ, ਕਿਉਂਕਿ ਸਾਡੇ ਜਿਹੜੇ ਦਰਸ਼ਕ ਨੇ, ਜਿਹੜੇ ਸਰੋਤੇ ਨੇ, ਉਹ ਇਸ ਵਾਰਦਾਤ ਨੂੰ ਇਸ ਤਰ੍ਹਾਂ ਸੁਣਨਾ ਚਾਹੁੰਦੇ ਨੇ ਜਿਵੇਂ ਉਹਨਾਂ ਨੇ ਖੁਦ ਦੇਖੀ ਹੋਵੇ। ਉਹ ਮਤਲਬ ਪੂਰੀ ਵਾਰਦਾਤ ਕਿੱਥੇ ਕਿੱਥੇ, ਕਿਵੇਂ ਕਿਵੇਂ, ਕੀ ਕੀ ਕੁਝ ਹੋਇਆ, ਉਹ ਸਾਰਾ ਕੁਛ ਸਾਨੂੰ ਦੱਸੋ।
ਦੇਖੋ, ਜਦੋਂ ਅਸੀਂ ਉੱਧਰ ਦੀ ਆਉਂਦੇ ਸੀ, ਬੰਨੇ ਬੰਨੇ ਆਉਂਦੇ ਆ, ਗੱਡੀ ਇੱਥੇ ਰੁਕ ਗਈ ਆ ਤੇ ਇੱਥੇ ਉਤਰੇ ਆ ਚਮਕੀਲਾ ਸਾਹਿਬ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ।
ਪਹਿਲਾਂ ਅਮਰਜੋਤ ਉਤਰੀ ਇੱਥੇ, ਤਾਂ ਉਹਦੇ ਗੋਲੀ ਇੱਥੇ ਮਾਰੀ, ਉਹ ਡਿੱਗ ਪਈ ਆ।
ਹਾਂਜੀ। ਅੱਛਾ ਜੀ। ਅੱਛਾ, ਇੱਥੇ ਅਮਰਜੋਤ ਡਿੱਗ ਪਈ ਪਹਿਲਾਂ।
ਉਦੋਂ ਬਾਅਦ ਹਾਂਜੀ ਇੱਥੇ, ਉਦੋਂ ਬਾਅਦ ਉਹ ਚਮਕੀਲਾ ਇੱਦਾਂ ਹੋਇਆ, ਪਿੱਛੋਂ ਉਹਦੇ ਗੋਲੀ ਮਾਰਤੀ, ਉਹ ਵੀ ਇੱਥੇ।
ਅੱਛਾ, ਚਮਕੀਲਾ ਸਾਹਿਬ ਮਤਲਬ ਅਮਰਜੋਤ ਦੇ ਕੋਲ ਹੀ ਡਿੱਗਿਆ ਸੀ ਜਾਂ?
ਹਾਂ, ਕੋਲੇ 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 ਗੋਲੀ ਆਇਆ ਨਾ, ਉਹਦੇ ਗੋਲੀ ਮਾਰੀ, ਉਹ ਵੀ ਡਿੱਗ ਪਿਆ।
ਅੱਛਾ, ਬਿਲਕੁਲ ਹੀ ਕੋਲੇ। ਅੱਛਾ, ਨੀਚੇ ਬੈਠਣ ਲੱਗੇ ਸੀ ਚਮਕੀਲਾ ਸਾਹਿਬ।
ਹਾਂਜੀ ਹਾਂਜੀ, ਇੱਥੇ ਡਿੱਗ ਪਿਆ, ਹਾਂਜੀ ਇੱਥੇ ਡਿੱਗ ਪਿਆ।
ਠੀਕ ਹੈ ਜੀ। ਗੋਲੀ ਇੱਥੇ ਵੱਜੀ ਸੀ।
ਤੇ ਇੱਥੇ ਦੋਹਾਂ ਦੇ ਇੱਥੇ ਮਾਰਦੇ ਸੀ ਇੱਥੇ,
ਜਦੋਂ ਮੰਨ ਲਓ ਗੋਲੀ ਵੱਜੀ ਆ, ਤੁਸੀਂ ਤਾਂ ਆਪ ਦੇਖਿਆ ਸੀਗਾ।
ਉਹ ਉੱਥੋਂ ਦੇਖਦੇ ਸੀ। ਹਾਂਜੀ,
ਅੱਛਾ, ਉਹਨਾਂ ਦਾ ਚਿਹਰਾ ਵਿਗੜਿਆ ਸੀ ਜਾਂ ਪਤਾ ਲੱਗਦਾ ਸੀ ਵੀ ਗੋਲੀ ਵੱਜੀ ਆ?
ਨਹੀਂ ਬੜਾ ਪਤਾ ਲੱਗਦਾ ਸੀ, ਪੂਰਾ ਪੂਰਾ ਪਤਾ ਲੱਗਦਾ ਸੀ।
ਅੱਛਾ
ਅਮਰਜੋਤ ਦਾ ਤਾਂ ਐ ਨਹੀਂ ਬਿਲਕੁਲ ਉਹਦੇ ਖੂਨ ਲੱਗਾ ਹੈਗਾ।
ਅੱਛਾ ਅੱਛਾ ਅੱਛਾ, ਸਿਰਫ ਇੱਥੇ ਸੀ।
ਅਮਰਜੋਤ ਦਾ ਤਾਂ ਮੇਨ ਹੀ ਸੀ, ਵਧੀਆ ਇੱਥੇ ਸੀ ਸਿਰਫ, ਇੱਥੇ ਸੀ। ਹਾਂ ਸਿਰ ਜੀ, ਹਾਂਜੀ।
ਕਿੰਨੀਆਂ ਗੋਲੀਆਂ ਵੱਜੀ ਸੀ ਅਮਰਜੋਤ ਦੇ?
ਕਈ ਸੀਗੇ ਇੱਥੇ, ਹਾਂ ਕਈ ਇੱਥੇ ਇੱਥੇ ਇੱਥੇ, ਹਾਂਜੀ, ਵਿੱਚੇ ਰਹਿੰਦੀ ਸੀ, ਬਾਹਰ ਨਾ ਨਿਕਲਦੀ।
ਇੱਥੇ ਇੱਥੇ ਮਾਰੀ ਇੱਕੋ ਜਗ੍ਹਾ ਤੇ। ਠੀਕ ਹੈ, ਬਾਹਰ।
ਹਾਂਜੀ,
ਅਤੇ ਚਮਕੀਲਾ ਸਾਹਿਬ ਦੇ ਕਿੱਥੇ ਕਿੱਥੇ ਗੋਲੀ ਵੱਜੀ?
ਉਹਦੇ ਇੱਥੇ ਸੀਗੀ, ਇੱਦਾਂ ਜੋ ਡਿੱਗਿਆ ਉਹ ਫਿਰ ਖੂਨ ਇਹਦਾ ਲੱਗਾ ਸੀਗਾ, ਉਹਦਾ ਚਿਹਰਾ ਨਹੀਂ ਵਿਗੜਿਆ ਹੈਗਾ, ਚਿਹਰੇ ਵਧੀਆ, ਚਿਹਰੇ ਵਧੀਆ ਸੀ।
ਅੱਛਾ, ਹਾਂ, ਅੱਛਾ ਅੱਛਾ, ਚਿਹਰਾ ਨਹੀਂ ਵਿਗੜਿਆ, ਉਹ ਖੂਨ ਨਿਕਲ ਗਿਆ ਸੀ।
ਹਾਂਜੀ,
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਵਾਰਦਾਤ ਕਰਨ ਆਏ ਸੀ ਬੰਦੇ, ਕਿੰਨੇ ਜਣੇ ਸੀ ਉਹ?
ਉਹ ਤਿੰਨ ਜਣੇ,
ਤਿੰਨ ਜਣੇ। ਉਹ ਕਿੱਥੇ ਕਿੱਥੇ ਖੜੇ ਸੀ?
ਇੱਕ ਇੱਥੇ ਇੱਥੇ ਖੜਾ ਸੀਗਾ, ਇੱਕ ਉੱਥੇ ਖੜਾ, ਇੱਕ ਇੱਥੇ ਖੜਾ ਸੀ, ਇੱਥੇ, ਹਾਂਜੀ ਇੱਥੇ ਖੜਾ ਸੀ, ਇੱਦਾਂ ਖੜੇ।
ਅੱਛਾ ਜੀ, ਇੱਕ ਇੱਥੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਸੀਂ ਜਦੋਂ ਤੁਸੀਂ ਉੱਥੋਂ ਭੱਜ ਕੇ ਆਉਂਦੇ ਹੋ, ਤੁਸੀਂ ਇਸ ਸਾਈਡ ਤੋਂ ਆਉਂਦੇ ਹੋ ਜਾਂ ਉਸ ਸਾਈਡ ਤੋਂ ਆਉਂਦੇ ਹੋ?
ਨਹੀਂ ਭੱਜ ਕੇ ਨਹੀਂ ਆਉਂਦੇ, ਬੰਨੇ ਬੰਨੇ ਆਉਂਦੇ ਸੀਗੇ, ਉਸ ਬੰਨੇ ਬੰਨੇ ਆਉਂਦੇ ਦੇਖੀ ਜਾਂਦੇ ਸੀ।
ਅੱਛਾ ਅੱਛਾ, ਹਾਂਜੀ ਹਾਂਜੀ।
ਤੇ ਫਿਰ ਜਦੋਂ ਇਹਨਾਂ ਦੇ ਗੋਲੀ ਵੱਜ ਗਈ ਆ ਤਾਂ ਫਿਰ ਗਿੱਲ ਦੌੜਾ ਇਹਨੂੰ।
ਜਦ ਅੱਛਾ, ਗਿੱਲ, ਠੀਕ ਹੈ।
ਹਾਂ, ਗਿੱਲ ਇਹਨੂੰ ਦੌੜਾ, ਗਿੱਲ ਗਿੱਲ ਇੱਥੋਂ ਦੌੜਦਾ ਆ,
ਅੱਛਾ ਅੱਛਾ ਜੀ। ਦੋਸਤੋ, ਜਦੋਂ ਇਹ ਵਾਰਦਾਤ ਹੋ ਰਹੀ ਹੈ ਤੇ ਇੱਥੇ ਚਮਕੀਲਾ ਸਾਹਿਬ ਤੇ ਅਮਰਜੋਤ ਦੇ ਗੋਲੀ ਵੱਜਦੀ ਹੈ, ਉਸ ਤੋਂ ਬਾਅਦ ਗਿੱਲ ਇੱਧਰ ਨੂੰ ਭੱਜਦਾ ਹੈ,
ਗਿੱਲ ਇਹਨੂੰ ਭੱਜ
ਗਿੱਲ ਇੱਧਰ ਨੂੰ ਆਉਂਦਾ ਜੀ ਫਿਰ।
ਇੱਧਰ ਨੂੰ ਆਉਂਦਾ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਜਦ ਗਿੱਲ ਇੱਥੇ ਆਇਆ, ਇੱਥੇ ਆਇਆ ਤੇ ਉੱਥੋਂ ਮਾਰਿਆ ਉਹਨੇ, ਉਹਦੇ ਬਰਸ਼ਤ ਬਰਸ਼ਤ ਮਾਰਿਆ।
ਅੱਛਾ, ਜਿਹੜਾ ਉੱਥੇ ਖੜਾ ਸੀ ਉਹਨੇ ਮਾਰੀ। ਹਾਂ, ਹਾਂਜੀ ਹਾਂਜੀ।
ਹਾਂ ਹਾਂ, ਉੱਥੋਂ ਇੱਥੇ ਖੜਾ ਸੀਗਾ, ਜਾਂ ਬਰਸ਼ਤ ਮਾਰਿਆ, ਉਹ ਇੱਦਾਂ ਇੱਦਾਂ ਬਹਿ ਗਿਆ ਇੱਦਾਂ ਗਿੱਲ।
ਅੱਛਾ
ਤੇ ਦੇਬੂ ਆਪਣਾ ਰਹਿ ਗਿਆ ਬਾਹਰ ਦਾ, ਦੇਬੂ
ਅੱਛਾ, ਦੇਬੂ ਕਿਵੇਂ ਫਿਰ?
ਦੇਬੂ ਬਾਹਰ ਸੀ।
ਅੱਛਾ, ਬਾਹਰ ਸੀ ਉਹ, ਉਹਦਾ ਪਤਾ ਨਹੀਂ ਲੱਗਿਆ ਹੈਗਾ ਉਹਨਾਂ ਨੂੰ ਜਾਂ ਕਿਵੇਂ?
ਹਾਂ, ਆੜ ਦੇ ਵਿੱਚ ਨਹੀਂ, ਉਹਦੇ ਗੋਲੀ ਲੱਗੀ।
ਅੱਛਾ, ਦੇਬੂ ਦੀ ਗੋਲੀ ਵੱਜੀ ਸੀ। ਕਿੱਥੇ ਵੱਜੀ ਸੀ?
ਹਾਂ ਹਾਂ, ਮਰ ਗਿਆ, ਇੱਥੇ ਲੱਗੀ ਉਹਦੇ ਵੀ।
ਉੱਥੇ ਹੀ ਮਰ ਗਿਆ।
ਹਾਂ, ਉਹ ਮਰ ਗਿਆ।
ਅੱਛਾ, ਇਹ ਕਿੰਨੇ ਜਣੇ ਸੀਗੇ ਚਮਕੀਲਾ ਸਾਹਿਬ ਨਾਲ ਉਸ ਸਮੇਂ ਦੇ ਵਿੱਚ ਸਾਜੀ?
ਉਸ ਸਮੇਂ ਸੀਗੇ ਲਾਲ ਚੰਦ ਸੀ, ਤੇ ਲਾਲ ਚੰਦ ਦੌੜ ਗਿਆ ਸੀਗਾ, ਤੇ ਇੱਕ ਉਹਦਾ ਭਰਾ ਸੀਗਾ,
ਹਾਂਜੀ। ਅੱਛਾ ਅੱਛਾ, ਉਹਦਾ ਪਤਾ ਨਹੀਂ ਲੱਗਿਆ ਹੈਗਾ ਲਾਲ ਚੰਦ ਦਾ ਵੀ ਕਿਵੇਂ ਭੱਜ ਗਿਆ ਉਹ, ਮਤਲਬ ਕਿ?
ਛਾਲਾ ਮਾਰਿਆ, ਛਾਲਾ ਉਹਦੇ ਇੱਥੇ ਲੱਗਾ ਛਾਲਾ ਬਾਂਹ ਦੇ ਵਿੱਚ, ਉਹ ਦੌੜ ਗਿਆ।
ਅੱਛਾ, ਉਹ ਅੱਛਾ, ਮਾਰਿਆ ਸੀ ਪਰ ਵੱਜਿਆ ਨਹੀਂ ਉਹਦੇ।
ਇੱਕ ਉਹਦਾ ਛੋਟਾ ਭਰਾ ਸੀਗਾ ਤੇ ਉਹਦੇ ਲੱਗਾ ਨਾ ਸੀਗਾ, ਉਹ ਵੀ ਨਾਲ ਹੀ ਦੌੜ ਗਿਆ ਸੀਗਾ।
ਹਾਂਜੀ ਹਾਂਜੀ, ਹਾਂ, ਉਹ ਦੋਏ ਭਾਈ ਬਚ ਗਏ ਸੀਗੇ।
ਹਾਂਜੀ, ਲਾਲ ਚੰਦ, ਹਾਂ ਦੋ ਹੀ ਸੀ, ਹਾਂਜੀ। ਤੇ ਦੇਬੂ ਤੇ ਨਹੀਂ ਹਿੰਮਤ ਨਾਲ,
ਠੀਕ ਹੈ ਜੀ, ਠੀਕ ਹੈ। ਜਿਹੜਾ ਇੱਥੇ ਜਿਹੜਾ ਹੋਇਆ ਸੀ, ਕਿੰਨੇ ਕੁ ਸਮੇਂ ਦੇ ਵਿੱਚ ਜਾਨ ਨਿਕਲ ਗਈ ਸੀ ਉਹਦੀ?
ਉਹ ਤਾਂ ਨਾਲ ਹੀ ਨਿਕਲ ਗਈ
ਤੇ ਅਮਰਜੋਤ ਚਮਕੀਲਾ ਮਤਲਬ ਉਹਨਾਂ ਦੀ ਕਿੰਨਾ ਕੁ ਸਮੇਂ ਦੇ ਵਿੱਚ?
ਮਿੰਟਾਂ 'ਚ ਮਿੰਟ, ਇੱਥੇ ਦਿਮਾਗ, ਇੱਥੇ ਦਿਮਾਗ 'ਚ ਸਕਿੰਟਾਂ ਸਕਿੰਟਾਂ ਦੇ ਕੰਮ ਹੋਇਆ,
ਅੱਛਾ, ਨਾਲ ਦੀ ਨਾਲ ਹੀ ਡਿੱਗ ਪਏ। ਠੀਕ ਹੈ। ਜਦੋਂ ਇਹ ਵਾਰਦਾਤ ਹੁੰਦੀ ਹੈ, ਮਤਲਬ ਕਿ ਉਸੇ ਸਮੇਂ ਦੇ ਵਿੱਚ ਤੁਸੀਂ ਦੱਸਿਆ ਸੀਗਾ ਵੀ ਕਾਫੀ ਲੋਕ ਆਏ ਹੋਏ ਸੀਗੇ।
ਹਜ਼ਾਰਾਂ 'ਚ ਲੋਕ
ਹਾਂ, ਕਿੰਨਾ ਕੁ ਉਹ ਭੀੜ ਸੀਗੀ, ਕਿੰਨਾ ਕੁ ਸਮਾਂ ਟਿਕ ਪਾਈ ਇੱਥੇ, ਕਿੰਨੇ ਕੁ ਸਮੇਂ ਚੋਰਾਂ ਪਰਾਂ ਹੋ ਗਏ ਲੋਕ?
ਉਹਦੇ ਦੌੜ ਗਏ ਲੋਕ ਤਾਂ, ਜਦੋਂ ਗੋਲੀ ਚੱਲਦੀ ਤਾਂ ਹਮ ਚੱਲਦੀ ਤਾਂ ਤੜ, ਉਦੋਂ ਡਰਦੇ ਲੋਕ ਦੌੜ ਗਏ ਸਾਰੇ।
ਅੱਛਾ, ਹਾਂਜੀ ਹਾਂਜੀ, ਠੀਕ ਹੈ। ਉਹ ਮਤਲਬ ਜਿਹੜੇ ਵਾਰਦਾਤ ਕਰਨ ਆਏ ਸੀ ਬੰਦੇ, ਉਹ ਨੇੜੇ ਤੇੜੇ ਦੇ ਕੋਈ ਪਤਾ ਹੋਈ ਉਹਨਾਂ ਦੀ ਕੋਈ ਕੌਣ ਸੀ?
ਨਾ ਨਾ, ਪਤਾ ਨਹੀਂ ਕਿੱਧਰ ਗਏ ਉਹ। ਨਹੀਂ, ਉਹ ਨਹੀਂ ਪਤਾ ਕੌਣ ਸੀ।
ਅੱਛਾ, ਉਹਨਾਂ ਨੇ ਕੋਈ ਆਪਣੀ ਪਹਿਚਾਣ ਕੋਈ ਦੱਸੀ, ਮਤਲਬ ਕਿ ਕਿਵੇਂ ਕੋਈ ਕਹਿੰਦੇ ਸੀ ਵੀ ਉਹ ਆਪਣੀ ਜ਼ਿੰਮੇਵਾਰੀ ਚੱਕਦੇ ਸੀ ਪੂਰੀ?
ਨਹੀਂ, ਦੂਆ ਕਮਾਂਡੋ ਫੋਰਸ ਰੁਕਣ ਲੱਗ ਗਈ, ਚਮਕੀਲੇ ਰੱਖ ਕੇ ਕੋਲ ਕਮਾਂਡੋ ਫੋਰਸ ਦਾ, ਹਾਂ, ਲੈ ਕੇ ਸਰਾਣੇ ਰੱਖ ਕੇ ਉਹਦੇ ਤੇ ਪਿਆ ਪਿਆ ਸੀ, ਪਿਆ ਹੀ ਨਾਲ ਲੈ ਕੇ ਲਵੇ ਸਟੇ ਲਵੇ।
ਅੱਛਾ ਅੱਛਾ ਅੱਛਾ, ਹਾਂਜੀ ਹਾਂਜੀ। ਅੱਛਾ ਅੱਛਾ, ਕਿੱਥੇ ਰੱਖ ਕੇ ਗਏ ਸੀਗੇ? ਅੱਛਾ, ਸਰਾਣੇ ਲਿਖ ਕੇ। ਅੱਛਾ ਅੱਛਾ, ਲਵੇ ਸੱਟ ਕੇ ਗਏ ਵੀ ਜ਼ਿੰਮੇਵਾਰੀ ਚੱਕੀ ਉਹਨਾਂ ਨੇ ਵੀ ਹਾਂ ਅਸੀਂ ਆਹ ਵਾਰਦਾਤ ਕਰੀ ਹੈ।
ਹਾਂ ਹਾਂ, ਪਰ ਉਹਨੇ ਨਹੀਂ ਲਈ।
ਹਾਂ ਹਾਂ, ਅੱਛਾ, ਹਾਂਜੀ ਹਾਂਜੀ।
ਅੰਮ੍ਰਿਤਸਰ ਗਏ ਬੰਦੇ ਫੇ ਲਾਭ ਸਿੰਘ ਕੋ, ਉਹ ਕਹਿੰਦਾ ਸਾਡੇ ਬੰਦਿਆਂ ਦਾ ਕੰਮ ਨਹੀਂ ਹੈਗਾ, ਵੀ ਹੋਰ ਬੰਦਿਆਂ ਦਾ ਕੰਮ ਆ, ਉਹ ਨਹੀਂ ਮੰਨਿਆ ਜੀ।
ਅੱਛਾ, ਉਹ ਕਹਿੰਦਾ ਸਾਡੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਜਿਹੜੀ ਵਾਰਦਾਤ ਹੋਈ ਹੈ, ਇਹ ਸਮਾਂ ਪੂਰਾ ਕਿੰਨਾ ਕੁ ਹੋਏਗਾ, ਕਿੰਨਾ ਕੁ ਟਾਈਮ ਹੋਏਗਾ ਉਹ ਮਤਲਬ ਕਿੰਨੇ ਵਜੇ ਦੀ ਗੱਲ ਹੈ ਇਹ?
ਇਹ 2 ਵਜੇ ਤੁਰੇ ਸੀ ਖੂਹ ਤੋਂ, 5-7 ਮਿੰਟ ਖੇਲ ਹੋਈ ਆ।
ਹਾਂ ਹਾਂ, ਬਸ 5-7 ਮਿੰਟਾਂ ਦੇ ਵਿੱਚ ਹੀ ਸਾਰੇ। ਠੀਕ ਹੈ ਜੀ। ਤੇ ਇਹ ਜਿਹੜੀ ਸਟੇਜ ਸੀਗੀ ਪ੍ਰੋਪਰ, ਉਹ ਕਿਹੜੀ ਜਗ੍ਹਾ ਤੇ ਸੀਗੀ ਸਟੇਜ?
ਸਟੇਜ ਇੱਥੇ ਆ, ਜਗ੍ਹਾ ਸੀ ਸਟੇਜ ਇੱਥੇ ਸੀ। ਹਾਂਜੀ, ਰੇਹੜੀਆਂ ਹੁੰਦੀਆਂ ਪਿੱਛੇ ਪਸ਼ੂਆਂ ਵਾਲੀਆਂ ਰੇਹੜੀਆਂ, ਉਹਨਾਂ ਦੀਆਂ ਦੋ ਰੇਹੜੀਆਂ ਲਾਈਆਂ ਸੀ।
ਅੱਛਾ, ਇਹ ਸਟੇਜ ਕਾਹਦੀ ਬਣਾਈ ਹੋਈ ਸੀ? ਅੱਛਾ ਅੱਛਾ ਅੱਛਾ, ਠੀਕ ਹੈ। ਤੁਹਾਡੇ ਹਿਸਾਬ ਨਾਲ ਵੀ ਜਿਹੜੇ ਨੇੜੇ ਨੇੜੇ ਪਿੰਡਾਂ ਚੋਂ ਆਏ ਸੀ, ਕਿੰਨੇ ਕੁ ਪਿੰਡਾਂ ਦੇ ਲੋਕ ਹੋਣਗੇ, ਵੀ ਕਿੰਨੇ ਕੁ ਪਿੰਡਾਂ ਚੋਂ ਆਏ ਹੋਣਗੇ?
ਲਾਗੇ ਥੋੜ੍ਹਾ ਦੂਰ ਦੂਰ ਦੇ ਵੀ ਬਹੁਤ ਸੀ।
ਅੱਛਾ, ਕਾਹਤੇ ਆਉਂਦੇ ਸੀ ਲੋਕ, ਆਏ ਕਾਹਤੇ ਸੀ?
ਸਾਈਕਲਾਂ ਤੇ ਤੁਰ ਕੇ ਉਦੋਂ ਆਹੀ ਸਾਧਨ ਹੁੰਦੇ ਸੀ।
ਅੱਛਾ, ਤੁਰਕੀ ਆ ਜਾਂਦੇ ਸੀ ਲੋਕ। ਹਾਂ ਹਾਂ ਹਾਂ।
ਸਕੂਟਰ ਬੈਲਾ ਬੈਲਾ ਹੁੰਦਾ ਸੀ, ਸਾਈਕਲਾਂ ਤੇ ਟੇਬਲ ਕਾਟਾਂ ਲੈ ਕੇ। ਇੱਕ ਟੋਆ ਸੀ ਪਰਲੇ ਪਾਸੇ, ਇੱਧਰ ਟੋਆ ਸੀਗਾ, ਕਾਫੀ ਡੂੰਘਾ ਟੋਆ ਸੀਗਾ।
ਅੱਛਾ ਅੱਛਾ, ਹਾਂਜੀ ਹਾਂਜੀ। ਅੱਛਾ
ਇਹ ਮਕਾਨ ਉਦੋਂ ਪਏ ਸੀਗੇ, ਆਹ ਜਿਹੜੀ ਜਗ੍ਹਾ ਆ ਇੱਥੇ ਟੋਆ ਸੀ ਬਹੁਤ ਡੂੰਘਾ।
ਅੱਛਾ ਅੱਛਾ ਅੱਛਾ, ਇੱਥੇ।
ਜਿਹੜਾ ਬੰਦਾ ਵਿੱਚ ਡਿੱਗਦਾ ਸੀਗਾ ਉਹ ਥੱਲੇ ਹੀ ਰਹਿ ਜਾਂਦਾ ਸੀਗਾ, ਤਾਹਾਂ ਨਹੀਂ ਉੱਠਦਾ।
ਹਾਂ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ।
ਜੇ ਟੋਏ 'ਚ ਡਿੱਗ ਪਿਆ ਉਹ ਇੱਥੇ ਰਹਿ ਗਿਆ ਵਿੱਚ ਹੀ, ਟੋਆ ਪੂਰਾ ਭਰ ਗਿਆ ਜਿੱਦਾਂ ਆਹ ਇੱਦਾਂ ਹੋਵੇ, ਪੂਰਾ ਪੂਰਾ ਭਰ ਗਿਆ ਪੂਰਾ ਐਨ।
ਅੱਛਾ, ਬੰਦਿਆਂ ਨਾਲ ਟੋਆ ਭਰ ਗਿਆ ਸੀਗਾ। ਅੱਛਾ, ਹੋਰ ਵੀ ਫਿਰ ਲੋਕ ਨੁਕਸਾਨ ਹੋਇਆ ਹੋਊਗਾ ਲੋਕਾਂ ਦਾ?
ਜਾਂ ਹਾਂ, ਬੜਾ ਨੁਕਸਾਨ ਤਾਂ ਹੋਣਾ ਸੀਗਾ। ਹਾਂਜੀ,
ਅੱਛਾ, ਫਿਰ ਜਿਹੜੇ ਸਾਧਨ ਤੇ ਲੋਕ ਆਏ ਸੀਗੇ ਉਹਨਾਂ ਦਾ ਕੀ ਬਣਿਆ?
ਕੋਈ ਸਾਈਕਲ ਛੱਡ ਕੇ ਦੌੜ ਗਿਆ, ਕੋਈ ਦੌੜ ਛੱਡ ਕੇ ਦੌੜ ਗਿਆ, ਟੇਬਲ ਕੋਈ ਛੱਡ ਕੇ ਦੌੜ ਗਿਆ, ਕੋਈ ਚੌਥੇ ਦਿਨ, ਕੋਈ ਹਫ਼ਤੇ ਬਾਅਦ ਲੈ ਗਿਆ।
ਅੱਛਾ ਜੀ, ਅੱਛਾ ਅੱਛਾ। ਇੱਕ ਸੰਧੂ ਸਾਹਿਬ, ਆਹ ਘਰ ਖੁੱਲ੍ਹ ਗਿਆ, ਮਾੜਾ ਜਿਹਾ ਅੰਦਰੋਂ ਦਿਖਾਓਗੇ ਤੁਸੀਂ?
ਦੇਖ ਲਓ ਆ ਜਾਓ।
ਹਾਂਜੀ ਹਾਂਜੀ। ਆਹ ਘਰ ਹੈ ਜੀ ਉਹ, ਤੇ ਜਿੱਥੇ ਚਮਕੀਲਾ ਸਾਹਿਬ ਨੇ ਆਖਰੀ ਅਖਾੜਾ ਲਾਇਆ ਸੀ। ਇਹਨਾਂ ਦੇ ਜਿਹੜਾ ਮੁੰਡੇ ਦਾ ਵਿਆਹ ਸੀ। ਅੱਛਾ, ਮੁੰਡੇ ਦਾ ਵਿਆਹ ਸੀ ਜੀ।
ਮੁੰਡੇ ਦਾ ਹੋਇਆ
ਅੱਛਾ, ਉਹ ਕਿਹੜਾ ਦਿਨ ਸੀਗਾ ਮਤਲਬ ਕਿ ਵਿਆਹ ਦਾ? ਜਿਵੇਂ ਵਿਆਹ 2 ਦਿਨ 3 ਦਿਨ, ਇੱਕ ਛਟੀਆਂ ਲਾਸਟ ਹੁੰਦਾ, ਛਟੀਆਂ ਹੁੰਦੀਆਂ ਨੇ ਜਿੱਦਾਂ, ਇੱਕ ਵਿਚਾਲੇ ਬਰਾਤ ਵਾਲਾ ਦਿਨ ਹੁੰਦਾ, ਇੱਕ ਪਹਿਲਾਂ ਸ਼ਗਨ ਵਾਲਾ, ਕਿਹੜਾ ਦਿਨ ਸੀ?
8 ਮਾਰਚ ਮੈਨੂੰ ਮੰਗਲਵਾਰ ਲੱਗਦਾ ਮੈਨੂੰ, 8 ਮਾਰਚ।
ਅੱਛਾ, 8 ਮਾਰਚ ਮੰਗਲਵਾਰ ਸੀ। ਤੇ ਮਤਲਬ ਕਿ ਪ੍ਰੋਗਰਾਮ ਕੀ ਸੀ ਉਹਨਾਂ ਦੇ ਉਸ ਦਿਨ?
ਇਹ ਭੋਗ ਹੀ ਭੋਗ ਸਗਨ ਸਗਨ ਪੈਂਦੇ, ਹਾਂ ਇੱਕ ਦਿਨ ਸਗਨ।
ਅੱਛਾ ਅੱਛਾ, ਮਤਲਬ ਕਿ ਬਰਾਤ ਤੋਂ ਇੱਕ ਦਿਨ ਪਹਿਲਾਂ ਸੀਗਾ ਸ਼ਗਨ ਹਾਂ। ਤੇ ਫਿਰ ਉਹ ਮੁੰਡੇ ਦਾ ਵਿਆਹ ਹੋਇਆ?
ਹਾਂ, ਵਿਆਹ ਹੋਇਆ ਦੂਏ ਦਿਨ। ਹਾਂ,
ਅੱਛਾ, ਤੇ ਜਦੋਂ ਇਹ ਵਾਰਦਾਤ ਹੋ ਗਈ, ਉਸ ਤੋਂ ਬਾਅਦ ਮਤਲਬ ਕਿ ਸਾਰੀ ਗੱਲਬਾਤ ਹੋ ਗਈ, ਕਿੰਨੇ ਕੁ ਸਮੇਂ ਦੇ ਵਿੱਚ ਪੁਲਿਸ ਪਹੁੰਚ ਗਈ ਸੀ ਇੱਥੇ ਉਹਨਾਂ ਨੂੰ ਚੱਕਣ?
ਚਿਰ ਬਾਅਦ ਪੈਂਦੀ ਪੁਲਿਸ, ਚਿਰਾਂ ਬਾਅਦ ਪਹੁੰਚੀ ਆ ਬਹੁਤ।
ਅੱਛਾ, ਉਹਨਾਂ ਚਿਰ ਫਿਰ ਉਹਨਾਂ ਕੋਲੇ ਕੌਣ ਰਿਹਾ? ਅਮਰ ਅੱਛਾ, ਤੁਸੀਂ ਜਿੰਨਾ ਚਿਰ ਪੁਲਿਸ ਆਈ ਉਹਨਾਂ ਚਿਰ ਚੱਕਿਆ ਨਹੀਂ ਤੁਸੀਂ?
ਸਾਰੇ ਉੱਥੇ ਸੀ ਅਸੀਂ। ਹਾਂਜੀ, ਹੋਰ ਦੁਨੀਆ ਬਹੁਤ ਆ ਗਈ, ਹੋਰ ਦੁਨੀਆ ਬਹੁਤ ਆ ਗਈ। ਹਾਂ ਨਾ ਜੀ, ਉੱਥੇ ਇਹਨਾਂ ਤੇ ਹਾਂ, ਮੋਰੋ ਤਾਂ ਪੁਲਿਸ ਇੰਨੀ ਆ ਗਈ ਜਲੰਧਰੋਂ ਕਿਤੇ ਉਹਦੀ ਕਿਤੇ ਭਰ ਨਹੀਂ ਲਾਗੇ ਹੀ ਤਾਂ ਲਾਗੇ ਹੀ ਸੀਗੇ, ਬਿਲਕੁਲ ਲਾਗੇ ਹੀ ਸੀ।
ਅੱਛਾ, ਐਂ ਢੇਰੀ ਪਏ ਰਹੇ। ਤੁਸੀਂ ਕਿੰਨੀ ਕੁ ਦੂਰ ਖੜੇ ਰਹੇ ਉਹਨਾਂ ਤੋਂ ਮਤਲਬ ਜਦੋਂ?
ਹਾਂਜੀ, ਲਾਗੇ ਸੀਗੇ।
ਅੱਛਾ ਅੱਛਾ, ਠੀਕ ਹੈ। ਮਤਲਬ ਲਾਸ਼ਾਂ ਇਦਾਂ ਹੀ ਖੂਨ ਨਿਕਲਦਾ ਰਿਹਾ, ਅਈ ਮਤਲਬ ਉਹ ਹੁੰਦਾ ਰਿਹਾ।
ਹਾਂ
ਠੀਕ ਹੈ, ਹਾਂ, ਤੁਸੀਂ ਮਤਲਬ ਚੱਕ ਨਹੀਂ ਸਕਦੇ ਸੀਗੇ। ਚਲੋ, ਤੇ ਉਸ ਤੋਂ ਬਾਅਦ ਜੀ ਮੰਨ ਲਓ ਸ਼ਾਮ ਪੈ ਗਈ, ਉਹਨਾਂ ਨੂੰ ਚੱਕ ਕੇ ਕਿੱਥੇ ਲਿਜਾਇਆ ਗਿਆ?
ਹਾਂ ਹਾਂ, ਫਲੋਰ ਟਰਾਲੀ ਦੇ ਵਿੱਚ ਆ ਗਿਆ ਸੀ।
ਅੱਛਾ, ਕੌਣ ਕੌਣ ਸੀ ਚੱਕਣ ਦੇ ਵਿੱਚ ਨਾਲ?
ਇੱਕ ਜੀਵਨ ਸਿੰਘ ਖੂਹ ਵਾਲਾ ਸੀਗਾ, ਇੱਕ ਮੇਰਾ ਭਰਾ ਸੀਗਾ, ਇੱਕ ਡੀਲਰ ਸੀਗਾ ਕਾਲਾ ਕਹਿੰਦੇ ਆ, ਇੱਕ ਲੱਖੀ ਸੀ ਕਮਾਂਡੋ ਸੀਗਾ।
ਹਾਂਜੀ, ਅੱਛਾ ਜੀ, ਹਾਂਜੀ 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 ਹਾਂਜੀ।
ਹਾਂਜੀ, ਪਿੰਡ ਦੇ ਸੀ ਸੱਤ।
ਇੱਕ ਤੁਸੀਂ ਹੈਗੇ ਸੀ?
ਹਾਂ, ਇੱਕ ਰੂਪਵਾਲ ਦਾ ਕਿੰਦੂ ਸੀਗਾ। ਹਾਂਜੀ ਹਾਂਜੀ,
ਠੀਕ ਹੈ ਜੀ। ਜਿਹੜੇ ਜਿਨ੍ਹਾਂ ਨੇ ਉਹ ਚੱਕਿਆ ਸੀਗਾ, ਉਹ ਮਤਲਬ ਕਿ ਉਹਨਾਂ ਨੂੰ ਆਜੋ ਇੱਧਰ ਹੀ ਆਜੋ।
ਹਾਂ,
ਤੇ ਉਹਨਾਂ ਅਮਰਜੋਤ ਚਮਕੀਲਾ ਨੂੰ, ਚਮਕੀਲੇ ਸਾਹਿਬ ਨੂੰ ਲੈ ਕੇ ਗਏ ਸੀ ਜਿਹੜੇ ਉਹ ਇਸ ਟਾਈਮ ਸਾਰੇ ਹੈਗੇ ਨੇ, ਮਤਲਬ ਜਿਉਂਦੇ ਨੇ ਉਹ?
ਵਿੱਚ ਮਰ ਮੁਰ ਵੀ ਆਇਆ ਕੁਛ ਹੋਣੇ ਆ। ਹਾਂ,
ਅੱਛਾ, ਉਹਨਾਂ ਨਾਲ ਉਸ ਤੋਂ ਬਾਅਦ ਕੋਈ ਤੁਹਾਡੀ ਵਾਰਤਾਲਾਪ ਹੋਈ ਆਪਸ ਦੇ ਵਿੱਚ, ਕੋਈ ਗੱਲਬਾਤ ਇਸ ਤਰ੍ਹਾਂ ਦੀ?
ਨਹੀਂ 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 ਨਹੀਂ, ਕੋਈ ਨਹੀਂ ਕੋਈ।
ਅੱਛਾ ਅੱਛਾ, ਜਦੋਂ ਇਹ ਵਾਰਦਾਤ ਹੋ ਗਈ।
ਉਹ ਮੈਨੂੰ ਕਹਿੰਦੇ ਰਹਿੰਦੇ ਤੂੰ ਸਾਡੀ ਗੱਲ ਨਹੀਂ ਕਦੇ ਕਰਾਈ, ਤੂੰ ਆਪਣੀਆਂ ਕਰਦਾ ਰਿਹਾ, ਸਾਡੀ ਗੱਲ ਕਰ ਵਿੱਚ ਤੱਤਿਆ ਕਰ।
ਅੱਛਾ ਅੱਛਾ ਅੱਛਾ
ਤਦ ਨਾਂ ਲਿਆ ਡੀਲਰ ਦਾ ਮੈਂ।
ਅੱਛਾ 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 ਅੱਛਾ, ਹਾਂਜੀ ਹਾਂਜੀ, ਅੱਛਾ ਅੱਛਾ,
ਹਾਂਜੀ, ਡੀਲਰ ਕਾਲਾ ਕਮਾਂਡੋ ਸੀਗਾ। ਹਾਂਜੀ, ਲੱਖੀ ਸੀਗਾ। ਹਾਂਜੀ, ਲੱਖੀ ਹੋਵੇ ਤਾਂ ਸ਼ਾਇਦ ਤੁਹਾਡੀ ਗੱਲ ਕਰਾਈ ਦੇਵਾਂ ਲੱਖੀ ਨਾਲ ਮੈਂ।
ਹਾਂ ਹਾਂ, ਕੋਈ ਗੱਲ ਨਹੀਂ ਜੀ, ਮਿਲ ਲਵਾਂਗੇ। ਤੇ ਹਜੇ ਉਹ ਮੰਜਾ ਵੀ ਦੇਖਣਾ ਆਪਾਂ ਨੇ, ਹਾਂ, ਜਿਹੜੇ ਮੰਜੇ ਤੇ ਬਹਿ ਕੇ ਅਮਰਜੋਤ ਚਮਕੀਲਾ ਸਾਹਿਬ ਨੇ ਰੋਟੀ ਖਾਧੀ ਸੀਗੀ।
ਹਾਂ ਹਾਂ, ਮਿਲਦਾ
ਤੇ ਫਿਰ ਕਿੰਨੇ ਵਜੇ ਤੁਸੀਂ ਲੈ ਕੇ ਗਏ ਉਹਨਾਂ ਨੂੰ, ਕਿੰਨੇ ਵਜੇ ਵਾਪਸ ਆਏ?
ਕਾਹਨੂੰ ਲੈ ਕੇ ਤਕਾਲਾਂ ਨੂੰ, ਤਕਾਲਾਂ ਪੈ ਗਈਆਂ ਤੇ ਕਬੀਲਾ ਹੋਏ ਦਿਨ ਅੱਠਵੇਂ ਤੇ ਗਏ ਆ।
ਅੱਛਾ ਅੱਛਾ, ਇੱਥੋਂ, ਹਾਂ, ਇੱਥੋਂ ਤੁਸੀਂ ਟਰਾਲੀ 'ਚ ਪਾ ਕੇ ਲੈ ਗਏ ਫਲੋਰ।
9-10 ਵਜੇ ਮੁੜੇ ਟਰਾਲੀ। ਹਾਂ, ਫਲੋਰ ਇੱਧਰ ਨੂੰ ਫਲੋਰ ਗਏ ਹਾਂ ਜੀ।
ਤੇ ਆਉਣ ਦਾ ਸਮਾਂ ਕਿੰਨੇ ਵਜੇ ਸੀ ਤੁਹਾਡਾ?
9-10 ਵਜ ਗਏ ਸੀ।
ਕੋਈ ਆਇਆ ਤੁਹਾਡੇ ਨਾਲ ਤੁਹਾਡੀ ਸੇਫਟੀ ਵਾਸਤੇ ਕੋਈ ਪੁਲਿਸ?
ਨਾ ਜੀ ਨਾ, ਉਹ ਕਹਿੰਦੇ ਅਸੀਂ ਨਹੀਂ ਜਾਣਾ ਹੈਗਾ।
ਅੱਛਾ।
ਲਿਖ ਕੇ ਵੀ ਦਿੱਤਾ ਸੀ, ਲਿਖ ਕੇ ਸਾਨੂੰ ਦੇ ਦਿਓ, ਸਾਡੇ ਕੋਲ ਤਾਂ ਚੱਲਿਆ।
ਹਾਂ ਹਾਂ ਹਾਂ।
ਨਹੀਂ ਨਹੀਂ ਕਹਿੰਦੇ। ਹਾਂ, ਪੁਲਿਸ ਵਾਲੇ ਨਹੀਂ।
ਅੱਛਾ, ਲਿਖ ਕੇ ਵੀ। ਜਿਵੇਂ ਮੰਨ ਲਓ ਇਹ ਵਾਰਦਾਤ ਹੋਣ ਤੋਂ ਬਾਅਦ ਅਗਲੇ ਦਿਨ ਵਿਆਹ ਸੀਗਾ, ਤਾਂ ਅਗਲੇ ਦਿਨ ਦਾ ਮਾਹੌਲ ਕੀ ਸੀ ਇਹਨਾਂ ਦਾ?
ਮਾਹੌਲ ਤਾਂ ਵੀ ਤੁਹਾਨੂੰ ਮਾੜਾ ਹੀ ਹੁੰਦਾ, ਮਾਹੌਲ ਤਾਂ ਫਿਰ ਮਾੜਾ ਮੋਟਾ ਹੋਇਆ ਚਲੋ ਉਹਦੇ ਬੱਤੇ ਬੱਤੇ ਰਹਿ ਗਏ ਸੀ, ਬੱਤੇ ਜਿਹਾ ਕੰਮ ਕੀਤਾ ਸੀ।
ਰਿਸ਼ਤੇਦਾਰ ਕਿੰਨੇ ਕੁ ਰਹਿ ਗਏ ਸੀ? ਤੁਸੀਂ ਤਾਂ ਸ਼ਾਮ ਨੂੰ ਵੀ ਉਰੇ ਸੀਗੇ, ਸ਼ਾਮ ਨੂੰ ਕਿੰਨੇ ਕੁ ਰਿਸ਼ਤੇਦਾਰ, ਸ਼ਾਮ ਨੂੰ ਕਿੰਨੇ?
ਹਾਂ, ਇੱਥੇ ਇੱਥੇ ਥੋੜ੍ਹੇ ਥੋੜ੍ਹੇ ਚੱਲ ਚਲ ਗਏ ਸਾਰੇ।
ਉੱਥੋਂ ਆ ਕੇ ਤੁਸੀਂ ਘਰੇ ਗਏ ਜਾਂ ਇੱਥੇ ਆਏ?
ਇੱਥੇ ਹੋਣਾ ਸੀਗਾ, ਇੱਥੇ ਹੋਣਾ ਸੀ।
ਅੱਛਾ, ਰਾਤ ਨੂੰ ਇੱਥੇ ਆਏ ਤੁਸੀਂ।
ਹਾਂ, ਮੇਨ ਇੱਥੇ ਹੁੰਦਾ।
ਜਦੋਂ ਤੁਸੀਂ ਇੱਥੇ ਆਏ ਉਸ ਸਮੇਂ ਦੇ ਵਿੱਚ ਇਹ ਘਰ ਦੇ ਹਾਲਾਤ ਕੀ ਸੀ, ਮਤਲਬ ਕਿੰਨੇ ਕੁ ਰਿਸ਼ਤੇਦਾਰ ਸੀ ਜਾਂ ਕੀ ਗੱਲਾਂ ਹੋ ਰਹੀਆਂ ਸੀਗੀਆਂ?
ਥੋੜ੍ਹੇ ਸੀ, ਥੋੜ੍ਹੇ ਰਸਤਾ ਸਭ ਚਲ ਗਿਆ, ਸਭ ਸਭ ਚਲ ਗਿਆ ਵੇਲੇ ਵੇਲੇ।
ਟਾਮੇ ਟਾਮੇ ਸੀ। ਅਗਲੇ ਦਿਨ ਫਿਰ ਕਿੰਨੇ ਕੁ ਬੰਦੇ ਬਰਾਤ ਲੈ ਕੇ ਗਏ ਜਾਂ ਵਿਆਹ ਕੇ?
ਥੋੜ੍ਹੇ ਜਿਹੇ ਗਏ, 5-10 ਬੰਦੇ ਗਏ ਖਾਸੇ, ਐਵੇਂ ਸਗਨੇ ਕੀਤਾ ਸੀ।
ਅੱਛਾ ਅੱਛਾ, ਮਤਲਬ ਉੱਥੇ ਵੀ ਕੋਈ ਖਾਸ ਪ੍ਰੋਗਰਾਮ ਨਹੀਂ ਰਿਹਾ ਫਿਰ।
ਹਾਂ ਹਾਂ, ਉੱਥੇ ਵੀ ਨਹੀਂ ਕਾਸ ਰਿਹਾ। ਹਾਂਜੀ।
ਠੀਕ ਹੈ। ਇਹ ਵਾਰਦਾਤ ਹੋਣ ਤੋਂ ਬਾਅਦ ਇਹ ਪਰਿਵਾਰ ਨੂੰ ਮਤਲਬ ਕਿ ਕੋਈ ਧਮਕੀਆਂ ਵਗੈਰਾ ਆਈਆਂ?
ਨਹੀਂ, ਬਾਹਲਾ ਨਹੀਂ, ਉਹ ਆਈ ਸੀਗੀ ਪੈਸਿਆਂ ਦੀ, 50,000 ਦੀ।
ਅੱਛਾ ਅੱਛਾ
ਹਾਂ, ਉਹ ਫਿਰ ਲੈ ਗਏ ਸੀਗੇ।
ਅੱਛਾ, ਉਹ ਆ ਕੇ ਲੈ ਕੇ ਗਏ ਸੀ ਜਾਂ ਇਹ ਦੇ ਕੇ ਆਏ ਸੀ?
ਹਾਂ ਹਾਂ, ਉਹ ਲੈ ਕੇ ਆਏ, ਇੱਥੋਂ ਲੈ ਗਿਆ ਸੀ ਇੱਥੋਂ।
ਅੱਛਾ ਅੱਛਾ, ਕੈ ਬੰਦੇ ਆਏ ਸੀ ਉਹ?
ਦੋ ਬੰਦੇ ਸੀਗੇ।
ਅੱਛਾ, ਕਿੰਨੇ ਕੁ ਦਿਨਾਂ ਬਾਅਦ ਆਏ ਸੀ ਉਹ?
ਜਿੱਦਾਂ ਇੱਥੋਂ ਚਲੇ ਗਏ ਸੀਗੇ ਤੇ ਫੇਰ ਇੱਕ ਤੇ ਮੁਲਾਕਾਤ ਇਹਨਾਂ ਦੀ ਹੋਈ, ਕਹਿੰਦੇ ਵੀ ਉੱਥੇ ਆ ਜਾਓ, ਤੁਹਾਨੂੰ ਆਉਣਾ ਪੈਣਾ।
ਹਾਂ ਹਾਂ, ਹਾਂਜੀ ਹਾਂਜੀ।
ਫੇਰ ਆਹੋ, ਇੱਥੋਂ ਚਲੇ ਗਏ ਸੀਗੇ ਛੱਡ ਕੇ, ਘਰ ਬਾਰ ਛੱਡ ਕੇ ਚਲੇ ਗਏ।
ਅੱਛਾ ਅੱਛਾ, ਇਹ ਬਾਹਰ ਗਏ ਹੋਏ ਸੀਗੇ। ਅੱਛਾ, ਛੱਡ ਕੇ ਚਲੇ ਗਏ ਸੀਗੇ।
ਫੇਰ ਇੱਥੇ ਆ, ਚਲੋ ਫੇਰ ਮੁਲਾਕਾਤ ਇਹਨਾਂ ਦੀ ਹੋਈ, ਚਲੋ ਆਏ।
ਅੱਛਾ ਅੱਛਾ, ਹਾਂ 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 ਹਾਂ, ਠੀਕ ਹੈ।
ਉਹ ਕਹਿੰਦੇ ਹੁਣ ਜਿੱਦਾਂ ਮਰਜ਼ੀ ਰਹੋ। ਉਹ ਕਹਿੰਦੇ ਹਾਂ, ਉਹ ਕਹਿੰਦੇ ਜਿੱਦਾਂ ਮਰਜ਼ੀ ਹੁਣ ਤੁਸੀਂ ਰਹੋ ਬਸ।
50,000 ਰੁਪਇਆ ਲੈ ਗਏ। ਠੀਕ ਹੈ ਠੀਕ ਹੈ।
ਹਾਂ,
ਤੇ ਇਹ ਪਰਿਵਾਰ ਵਿਆਹ ਤੋਂ ਕਿੰਨੇ ਦਿਨਾਂ ਬਾਅਦ ਚਲਿਆ ਗਿਆ ਸੀਗਾ ਬਾਹਰ?
ਛੇਤੀ ਚਲ ਗਏ ਫਿਰ ਤਾਂ, ਛੇਤੀ ਚਲ ਗਏ ਬਾਹਰ, ਛੇਤੀ ਚਲ ਗਏ ਜੀ।
ਅੱਛਾ ਅੱਛਾ, ਠੀਕ ਹੈ। ਤੇ ਕੋਈ ਹੋਰ ਉਸ ਸਮੇਂ ਦੀ ਕੋਈ ਯਾਦ ਸਾਡੇ ਨਾਲ, ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਜੋ ਤੁਹਾਨੂੰ ਉਸ ਸਮੇਂ ਦਾ ਕੋਈ ਵਧੀਆ ਕੋਈ ਸੋਹਣਾ ਪਲ ਯਾਦ ਹੋਵੇ, ਕਿਉਂਕਿ ਉਸ ਸਮੇਂ ਦੇ ਵਿੱਚ ਤੁਹਾਡੇ ਤੇ ਵੀ ਜਵਾਨੀ ਦਾ ਟਾਈਮ ਹੋਏਗਾ, ਉਹ ਉਸ ਟਾਈਮ ਦੇ ਵਿੱਚ ਕਿੰਨੀ ਉਮਰ ਹੋਗੀ ਤੁਹਾਡੀ?
30-32 ਸਾਲ ਦੀ ਸੀ ਉਦੋਂ।
30 32। ਹਾਂ, ਕਿਉਂਕਿ ਉਸ ਸਮੇਂ ਦੇ ਵਿੱਚ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ ਕਿ ਤੁਹਾਨੂੰ ਚਾਅ ਬੜਾ ਸੀਗਾ, ਚਮਕੀਲਾ ਸਾਹਿਬ ਨੂੰ ਪਹਿਲਾਂ ਵੀ ਦੇਖਿਆ ਸੀਗਾ।
ਬਹੁਤ ਚਾਅ ਸੀਗਾ ਸਾਨੂੰ ਤਾਂ। ਹਾਂਜੀ,
ਹਾਂ, ਉਸ ਸਮੇਂ ਦੀ ਕੋਈ ਅਜਿਹੀ ਯਾਦ ਜਿਹੜੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਕੋਈ ਵਧੀਆ?
ਇੱਕ ਮੈਕ ਹੈਗਾ, ਅਸੀਂ ਬੜੇ ਪਿੰਡੋਂ ਇੱਕ ਮੈਕ ਹੋਰ ਲੈਣ ਗਏ, ਮੋਟਰਸਾਈਕਲ ਚਲਾਉਣਾ ਨਾ ਆਵੇ, ਕਦੀ ਤਾਂ ਮੋਟਰ ਠਾਂ ਹੋ ਜਾਵੇ, ਕਦੀ ਤਾਂ ਹੋ ਜਾਵੇ ਮੋਟਰਸਾਈਕਲ।
ਅੱਛਾ,
ਉਹ ਕਹੇ ਮੈਂ ਚਲਾਉਣਾ, ਉਹ ਤਾਂ ਚੱਕਦੇ ਕਰੇ, ਮੈਂ ਕਹਾ ਮੈਂ ਚਲਾਉਣਾ।
ਅੱਛਾ, ਹਾਂ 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 ਹਾਂ, ਚੇਤੇ, ਹਾਂ, ਠੀਕ ਹੈ ਜੀ।
ਚਾਹ ਹੀ ਨਵੇਂ ਨਵੇਂ ਆ ਕੇ ਦੇਖਣਾ ਹੀ, ਉਹ ਅਖੀਰੀ ਲੈ ਜੀ ਲੈ, ਉਹ ਮੈਕ ਮਗਰ ਲਾਉਣ ਦਾ ਚੇਤਾ ਨਹੀਂ ਇੱਥੇ, ਉੱਦਾਂ ਹੀ ਮਾਹੌਲ ਹੀ ਖਰਾਬ ਹੋ ਗਿਆ ਫਿਰ। ਹਾਂਜੀ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution, ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ, ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
phone ਕਰੋ, ਸਮਾਧਾਨ ਪਾਓ। ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਜਾਦੂ ਟੋਣਾ ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, 82848 41717।